ਖਬਰ ਟਰੱਕ ਡਰਾਈਵਰਾਂ ਨਾਲ ਜੁੜੀ ਸਾਹਮਣੇ ਆ ਰਹੀ ਹੈ। ਟਰੱਕ ਡਰਾਈਵਰ ਕੀਰਤਪੁਰ ਸਾਹਿਬ ਸੁਸਾਇਟੀ ਦੇ ਟਰੱਕ ਡਰਾਈਵਰਾਂ ਨੇ ਇੱਕ ਪ੍ਰਦਰਸ਼ਨ ਕੀਤਾ ਤੇ ਉਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਇੱਕ ਸਲਾਹ ਮਸ਼ਵਰਾ ਕੀਤਾ ਤੇ ਉਹਨਾਂ ਨੇ ਕਿਹਾ ਹੈ ਕਿ ਵੋਟਰਾਂ ਨੂੰ ਸਾਡੀ ਇੱਕ ਵੱਡੀ ਅਪੀਲ ਹੈ ਕਿ ਇਸ ਵਾਰੀ ਵੋਟ ਸਿਰਫ ਐਵੇਂ ਨਾ ਪਾਈ ਜਾਵੇ ਕਿ ਅਸੀਂ ਉਹ ਪਾਰਟੀ ਨਾਲ ਜੁੜੇ ਹੋਏ ਹਾਂ, ਸਾਡੇ ਬਜ਼ੁਰਗ ਉਹ ਪਾਰਟੀ ਨਾਲ ਜੁੜੇ ਹੋਏ ਸੀ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਵਾਰ ਵੋਟ ਕੰਮਾਂ ਨੂੰ ਦੇਖ ਕੇ ਪਾਈ ਜਾਵੇ ਕਿ ਸਾਡੇ ਕੰਮ ਕਿਹੜੀ ਪਾਰਟੀ ਨੇ ਕਢਾਏ ਨੇ। ਹੋਰ ਕੀ ਕਹਿੰਦੇ ਨੇ ਟਰੱਕ ਡਰਾਈਵਰ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਜਿਹੜਾ ਆਪਣਾ ਇਲਾਕਾ, ਜਿਹੜੀ ਸਾਡੀ ਵੋਟਾਂ ਦੇ ਵਿੱਚ ਸਾਡੀ ਜਿਹੜੀ ਕਾਂਸਟੀਚੁਐਂਸੀ ਹੈ, ਉਹਦੇ ਹੀ ਜਿਹੜੇ ਸਾਰੇ ਬੰਦਿਆਂ ਤੱਕ ਇਹ ਬੇਨਤੀ ਹੈ ਵੀ ਦੇਖੋ, ਸਭ ਨੂੰ ਪਤਾ ਹੋਣਾ ਚਾਹੀਦਾ, ਅੱਖਾਂ ਬੰਦ ਕਰਕੇ ਜਿਹੜਾ ਪਹਿਲਾਂ ਟਾਈਮ ਹੁੰਦਾ ਤਾਂ ਅੱਖਾਂ ਬੰਦ ਕਰਕੇ ਸਰ ਜਾਂਦੀ ਸੀ ਵੀ ਇੱਕ ਨੂੰ ਜਿਹਨਾਂ ਪਾਤੀ, ਪਿੰਡ ਦੇ ਤਕਰੀਬਨ ਮੋਹਤਬਰ ਚਾਰ ਬੰਦੇ ਨੇ ਕਹਿਤਾ, ਉਧਰ ਨੂੰ ਹੀ ਸਾਰੇ ਬੰਦੇ ਜਿਹੜੇ ਵੋਟ ਪਾ ਜਾਂਦੇ ਤੇ ਪਤਾ ਕਿਸੇ ਨੂੰ ਨਹੀਂ ਹੁੰਦਾ ਤਾ ਵੀ ਕਿਹਦਾ ਕਿਆ ਕੰਮ ਹੋਇਆ, ਕਿਹਦਾ ਨਹੀਂ ਹੋਇਆ। ਸੋ ਹੁਣ ਤੁਹਾਨੂੰ ਪਤਾ ਹੀ ਆ, ਆਉਣ ਵਾਲੇ ਦਿਨਾਂ 'ਚ ਕੁਝ ਦਿਨ ਹੀ ਰਹਿ ਗਏ ਟਾਈਮ, ਵੋਟਾਂ ਆ ਗਈਆਂ ਜਿਹੜੀਆਂ ਐਮਪੀ ਦੀਆਂ, ਮੈਂਬਰ ਪਾਰਲੀਮੈਂਟ ਦੀਆਂ। ਸੋ ਅਸੀਂ ਇਹ ਗੱਲ ਕਹਿਣੀ ਚਾਹੁੰਦੇ, ਆਪਣੇ ਨਾ ਬਜ਼ੁਰਗਾਂ 'ਚ, ਭਾਈਆਂ 'ਚ ਬੈਠ ਕੇ ਅੱਜ ਸਲਾਹ ਮਸ਼ਵਰਾ ਕਰਿਆ। ਹਰ ਬੰਦਾ ਹੀ ਹੁਣ ਚਾਹੁੰਦਾ ਵੀ ਇਹ ਜਿੱਦਾਂ ਇਹ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਹੈ, ਵੀ ਇਹਦਾ ਇੱਕ ਜਿਹੜਾ ਇਕੱਠ ਹੈ, ਗਰੁੱਪ ਹੈ, ਵੀ ਉਹ ਇੱਧਰ ਨੂੰ ਤੁਰ ਪਵੇ, ਉੱਧਰ ਨੂੰ ਤੁਰ ਪਵੇ। ਪਰ ਹੁਣ ਇਹ ਤਾਂ ਆਪਾਂ ਨੂੰ ਵੀ ਦਿਖਦਾ, ਸਾਰਿਆਂ ਨੂੰ ਦਿਖਦਾ, ਤਕਰੀਬਨ ਸਾਰਿਆਂ ਦੀ ਰਾਏ ਇੱਕੋ ਹੀ ਹੁੰਦੀ ਵੀ ਜਿਹੜਾ ਕੰਮ ਹੈ ਜਿਹਨਾਂ ਕਰਾਇਆ, ਬੰਦੇ ਨੂੰ ਉੱਧਰ ਹੀ ਰਹਿਣਾ ਚਾਹੀਦਾ, ਨਾ ਕਿ ਕੰਮ ਨਿਕਲਿਆ ਮੁੜ ਕੇ ਚੱਕ ਕੇ ਦੂਜੀ ਪਾਰਟੀ ਨਾਲ, ਤੀਜੀ ਪਾਰਟੀ ਨਾਲ, ਕੋਈ ਮਤਲਬ ਨਹੀਂ ਹੈ। ਅਸੀਂ ਹੁਣ ਇਹ ਗੱਲ ਜ਼ਰੂਰ ਦੱਸਣੀ ਚਾਹੁੰਦੇ ਇਸ ਗੱਲ ਦੇ ਵਿੱਚ, ਪਾਰਟੀ ਦੀ ਨਹੀਂ, ਮੈਂ ਉਦਣ ਵੀ ਗੱਲ ਕਹਿੰਦਾ, ਪਹਿਲਾਂ ਵੀ ਬਾਅਦ ਚ ਵੀ, ਵੀ ਸਾਡਾ ਪਾਰਟੀ ਨਾਲ ਕੋਈ ਲੇਗਾ ਦੇਗਾ ਨਹੀਂ ਇਸ ਗੱਲ ਦਾ। ਸਾਰਿਆਂ ਨੂੰ ਕਹਿਤਾ, ਕੋਈ ਨਾ ਕੋਈ ਕਿਸੇ ਦੇ ਬਜ਼ੁਰਗ ਕਿਸੇ ਪਾਰਟੀ ਨਾਲ ਜੁੜੇ ਆਂਦੇ, ਉਹ ਕਹਿੰਦੇ ਜੀ ਮੈਂ ਤਾਂ ਜੀ ਕਾਂਗਰਸੀ ਆ ਪੱਕਾ, ਮੈਂ ਤਾਂ ਜੀ ਫਲਾਣਾ, ਮੈਂ ਬੀਜੇਪੀ ਦਾ, ਮੈਂ ਅਕਾਲੀਆਂ ਦਾ। ਪਰ ਜਿਹੜੀ ਅੱਜ ਕੀ ਆਪਾਂ ਇੱਕ ਗੱਲ ਨਿਵੇਕਲੀ ਸ਼ੁਰੂ ਚ ਕਰੀ ਤੀ, ਜਦੋਂ ਅਸੀਂ ਐਨ ਆਪਣੇ ਜਿਹੜੇ ਸੰਘਰਸ਼ ਕਰਦੇ ਤੇ ਉਹਨਾਂ ਦਿਨਾਂ 'ਚ ਜਦੋਂ ਸਾਨੂੰ ਕੋਈ ਕੰਮ ਤਾਂ ਮਿਲਦਾ ਨਹੀਂ ਤਾਂ ਛਿੱਤਰ ਮਿਲਦੇ ਤੇ ਉੱਤੋਂ, ਉਹਨਾਂ ਦਿਨਾਂ 'ਚ ਸਾਰਿਆਂ ਨੇ ਇੱਕੋ ਗੱਲ ਸੋਚੀ ਤੀ ਵੀ ਜਿਹੜਾ ਸਾਡੀ ਹੁਣ ਬਾਂਹ ਫੜੂਗਾ, ਸਾਡੇ ਇਸ ਰੋਟੀ ਰੁਜ਼ਗਾਰ ਦੇ ਮੁੱਦੇ ਨੂੰ ਹੱਲ ਕਰਾਊਗਾ, ਅਸੀਂ ਉਸ ਪਾਰਟੀ ਨੂੰ ਜਾਂ ਉਸ ਬੰਦੇ ਨੂੰ ਉਹਦੀ ਮਦਦ ਕਰਾਂਗੇ, ਖਾਸ ਕਰਕੇ ਬੰਦੇ ਦੀ। ਕਿਉਂਕਿ ਪਾਰਟੀਆਂ ਦੇ ਵਿੱਚ ਵੱਖਰੇ ਵੱਖਰੇ ਬੰਦੇ ਹੁੰਦੇ, ਉਹ ਵੱਖਰੀ ਵੱਖਰੀ ਆਪਣੀ ਸੋਚ ਸੋਚਦੇ ਵੀ ਇਹਦੇ ਨਾਲ ਭਲਾ ਹੋਣਾ, ਇਹਦੇ ਨਾਲ ਨਹੀਂ ਹੋਣਾ। ਉਹਨਾਂ ਨੂੰ ਲੋਕਾਂ ਤੱਕ ਕਈਆਂ ਨੂੰ ਤਾਂ ਮਤਲਬ ਨਹੀਂ ਤਾਂ ਕੋਈ ਮਰਦਾ ਮਰੈ। ਸੋ ਐਤਕੀ ਜਿਹੜਾ ਸਾਡਾ ਇਹ ਮੁੱਦਾ ਟਰੱਕ ਸੁਸਾਇਟੀ ਦਾ 8-9 ਸਾਲਾਂ ਦਾ, ਜਿਹਦੇ ਵਿੱਚ ਸਮੇਂ-ਸਮੇਂ ਨਾਲ ਰਾਜਨੀਤੀ ਕਰਕੇ ਪਾਰਟੀਆਂ ਜਿਹੜੀਆਂ ਪਹਿਲੀਆਂ ਉਹ ਵੀ ਗਈਆਂ, ਕਿਸੇ ਨੇ ਕੁਛ ਕਰਿਆ, ਕਿਸੇ ਨੇ ਕੁਛ ਕਰਿਆ, ਕੰਮ ਤੱਕ ਕਿਸੇ ਨੇ ਗੱਲ ਨਹੀਂ ਕਰੀ, ਸਿਰਫ ਲੋਕਾਂ ਨੂੰ ਇੱਕ ਦਿਖਾਵਾ ਕਰਕੇ ਜਿਹੜੇ ਚਾਰ ਛਿੱਲੜ ਤੇ ਉਹ ਵੀ ਸਾਡੇ ਪਾਰਟੀਆਂ ਜਾਂ ਪਾਰਟੀਆਂ ਦੇ ਬੰਦੇ ਬਿਠਾਲ ਤੇ ਰਾਜੇ ਬਣ ਗਏ, ਕਿਸੇ ਨੇ ਉਹਨਾਂ ਦੀ ਹੁਣ ਤੱਕ ਪੁੱਛ ਨਹੀਂ ਕਰੀ। ਸਾਡਾ ਮੇਰੇ ਹਿਸਾਬ ਦੇ ਨਾਲ ਕਰੋੜਾਂ ਦਾ ਜਿਹੜਾ ਕੰਮ ਹੈ, ਚਾਹ ਦੋ ਤਿੰਨ ਸਰਕਾਰਾਂ ਦੇ ਵਿੱਚ ਗੱਲ ਕਰੀਏ ਬੰਦਿਆਂ ਦੀ, 1 ਰੁਪਈਆ ਵੀ ਟਰੱਕ ਸੁਸਾਇਟੀ ਜਿਹੜੀ ਕੀਰਤਪੁਰ ਸਾਹਿਬ ਹੈ, ਉਹਦੇ ਵਿੱਚ 1 ਰੁਪਈਆ ਵੀ ਜਿਹੜਾ ਸਾਡਾ ਛੱਡਿਆ ਨਹੀਂ ਹੈ। ਇਹ ਸਿਰਫ ਉਹਨਾਂ ਬੰਦਿਆਂ ਦੀ ਜਿਹੜੇ ਪਾਰਟੀ ਨੇ ਬੰਦੇ ਲਾਏ ਹੁੰਦੇ ਆ ਇਲਾਕੇ 'ਚ ਵੀ ਤੁਸੀਂ ਇਹ ਦੇਖਣਾ। ਅੱਜ ਆਪਣੇ ਲੋਕਾਂ ਨੂੰ ਕਿਤੇ ਲੋੜ ਪੈ ਜਾਂਦੀ, ਕਿਸੇ ਦੀ ਗੱਡੀ ਪਲਟਦੀ ਕੁਛ, 1 ਰੁਪਈਏ ਦੇ ਵੀ ਸਾਡੇ ਕੋਲ ਟਰੱਕ ਸੁਸਾਇਟੀ 'ਚ 850 ਗੱਡੀ ਚੱਲਦੀ ਹੋਵੇ, ਕਰੋੜਾਂ ਅਰਬਾਂ ਦਾ ਕੰਮ ਕਰਿਆ ਵਾ ਹੋਵੇ, ਉਹਦੇ 1 ਰੁਪਈਆ ਵੀ ਜਿਹੜਾ ਛੱਡਿਆ ਨਹੀਂ। ਸੋ ਇਹ ਪਾਰਟੀਆਂ ਦੀਆਂ ਗੱਲਾਂ ਆਉਂਦੀਆਂ ਸਾਰੀਆਂ। ਹੁਣ ਅਸੀਂ ਇਹ ਅੱਜ ਬੈਠ ਕੇ ਫੈਸਲਾ ਕਰਿਆ ਵੀ ਜਿਹੜਾ ਸਾਡਾ ਕੰਮ ਉਹ ਮੇਨ ਕਰਕੇ ਹੈ। ਸਾਨੂੰ ਪਤਾ ਹੈ, ਸਾਰੇ ਭਰਾਵਾਂ ਨੂੰ ਪਤਾ ਹੈ, ਸਾਡੇ ਨਾਲ ਸਾਡਾ ਭਰਾ ਜੁੜਿਆ ਰਿਹਾ ਅਜੇ ਵੀਰ ਲਾਲਪੁਰਾ ਜੀ ਸਾਡੇ, ਤੇ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਹੈ, ਮਿਨੋਰਟੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਹੈ ਭਾਰਤ ਸਰਕਾਰ ਦੇ, ਇਕਬਾਲ ਸਿੰਘ ਜੀ ਲਾਲਪੁਰਾ ਜੀ, ਜਿਨ੍ਹਾਂ ਨੇ ਦਿਨ ਰਾਤ ਸਾਡੇ ਨਾਲ, ਨਾ ਅਸੀਂ ਕੋਈ ਐਡੇ ਲੀਡਰ ਤੇ ਨਾ ਕੋਈ ਸਾਡੇ ਕੋਈ ਐਡੀ ਗੱਲ ਤੀ ਕਿ ਉਹਨਾਂ ਨੂੰ ਸਾਡੇ ਤੱਕ ਕੋਈ ਮਤਲਬ ਤਾਂ। ਉਸ ਟਾਈਮ ਕੋਈ ਸਾਡਾ ਕੋਈ ਐਜੀ ਗੱਲਬਾਤ ਨਹੀਂ। ਹੁਣ ਤਾਂ ਆਪਾਂ ਇਕੱਠੇ ਹੋਣ ਲੱਗ ਪਏ, ਹੁਣ ਤਾਂ ਲੋਕਾਂ ਨੂੰ ਵੀ ਲੱਗ ਪਏ ਲੱਗਣ ਵੀ ਯਾਰ ਇਹ ਚਾਰ ਵੋਟਾਂ ਇਹਨਾਂ ਦੀਆਂ ਇੱਧਰ ਉੱਧਰ ਹੋ ਸਕਦੀਆਂ, ਪੈ ਸਕਦੀਆਂ। ਪਰ ਉਦਣ ਉਹਨਾਂ ਨੇ ਬਿਲਕੁਲ ਇਹ ਗੱਲ ਕਹੀ ਤੀ, ਘਰੇ ਗਏ ਤੇ ਅਸੀਂ 20-25 ਬੰਦੇ, ਜਿੱਦਣ ਅੰਕਲ ਆਏ ਵੇ ਤੇ ਦਿੱਲੀਓਂ, ਉਹਨਾਂ ਨੇ ਕਿਹਾ ਤਾਂ ਵੀ ਅਸੀਂ ਉਹਨੂੰ ਕਿਹਾ ਵੀ ਜਿੱਦਾਂ ਮਰਜ਼ੀ ਕਰਕੇ ਸਾਡੇ ਲੋਕਾਂ ਦਾ ਕੰਮ ਕਰਾਓ, ਅਸੀਂ ਜਿਹੜੀ ਤੁਹਾਡੀ ਪਾਰਟੀ ਨਹੀਂ ਨਾ ਤੁਹਾਨੂੰ ਇਹ ਵੋਟ ਜਿਹੜੀ ਆ, ਜਿੱਦਾਂ ਤੁਸੀਂ ਖੜੋਗੇ ਅਸੀਂ ਤੁਹਾਡੇ ਨਾਲ ਆ ਜੀ। ਉਹਨਾਂ ਕਿਹਾ ਵੀ ਇਹ ਗੱਲ ਆਪਣੀ ਆਪਣੇ ਤੱਕ ਰੱਖੋ, ਵੋਟਾਂ ਦੀ ਮੈਨੂੰ ਕੋਈ ਲੋੜ ਨਹੀਂ, ਇਹ ਮੇਰਾ ਕਰਮ ਧਰਮ ਹੈ, ਜੇ ਮੈਂ ਨਹੀਂ ਮੈਨੂੰ ਮਹਾਰਾਜ ਨੇ ਕੋਈ ਪਾਵਰ ਦਿੱਤੀ ਵੀ ਆ, ਮੈਂ ਤੁਹਾਡਾ ਕੰਮ, ਕੋਈ ਵੋਟ ਦੀ ਕੋਈ ਕੁਝ ਨਹੀਂ, ਉਹ ਤੁਸੀਂ ਜਿੱਥਾ ਤੁਹਾਡਾ ਮਨ ਹੈ ਉੱਥਾ ਪਾ ਦਿਓ, ਮੈਂ ਜਿਹੜਾ ਆਪਣੇ ਵੱਲ ਤੇ ਜ਼ੋਰ ਲਾ ਕੇ ਕਰਾਵਾਂਗਾ। ਤੇ ਉਹਨਾਂ ਨੇ ਸਾਨੂੰ ਪਤਾ ਕਿੰਨੀਆਂ ਮੀਟਿੰਗਾਂ 'ਚ ਕਿੰਨਿਆਂ ਨੂੰ ਕਿਹਾ, ਕਿਆ ਕਿਆ ਹੋਇਆ, ਸਭ ਸਾਡੇ ਵੀਰਾਂ ਨੂੰ ਪਤਾ ਏ। ਉਹ ਤੋਂ ਇਲਾਵਾ ਵੀ ਮੈਂ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਦੋ ਚਾਰ ਗੱਲਾਂ ਦੀ। ਇੱਕ ਤਾਂ ਸਾਡੀ ਟਰੱਕ ਫੜ ਹੋਇਆ ਤਾਂ ਉੱਥੇ ਪੈਸੇ ਖੋਹ ਲਏ ਤੇ ਬਨਾਰਸ ਦੇ ਵਿੱਚ, ਸਿਰਫ ਕਿਲੋ 1.5 ਕਿਲੋ ਭੁੱਕੀ ਦੇ ਨਾਂ ਤੇ। ਉਸ ਕੰਮ ਦੇ ਵਿੱਚ ਉੱਥੇ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ ਤਿੰਨ ਪਰਚੇ ਦਰਜ ਕਰਾਏ। ਪੁਲਿਸ ਨਾਲ ਜਿਹੜੀ ਹੋਈ ਜਾਂ ਉਹ ਬੰਦਿਆਂ ਨਾਲ ਹੋਈ, ਉਹ ਇਹਨਾਂ ਦੀ ਬਦੌਲਤ ਹੈ, ਕਿਉਂਕਿ ਜੇ ਸਾਡਾ ਕੋਈ ਬੰਦਾ ਏਦਾਂ ਪਾਵਰ 'ਚ ਬੈਠਾ ਹੋਵੇ ਤਾਂ ਸਾਡੇ ਜਿਹੜੇ ਲੋਕਾਂ ਨੂੰ। ਉਹ ਤੋਂ ਇਲਾਵਾ ਵੀ ਮੈਂ ਜਦੋਂ ਅਸੀਂ ਦਿੱਲੀ ਜਾਂਦੇ ਤੇ ਦੋ ਚਾਰ ਵਾਰ ਦਿੱਲੀ ਗਏ, ਉਹਨਾਂ ਕੰਮਾਂ ਦੇ ਵਿੱਚ ਆਪਣੇ ਇਲਾਕੇ ਦੇ ਜਿਹੜੇ ਵੀ ਬੰਦੇ ਜਾਂਦੇ ਤੇ ਜਾਂ ਕੋਈ ਫੌਜ ਦਾ ਕੰਮ ਹੋਵੇ ਜਾਂ ਕੋਈ ਇੱਦਾਂ ਦਾ, ਬੜੇ ਉਹ ਖੁਸ਼ ਹੋ ਕੇ ਕੰਮ ਬੰਦੇ ਨੂੰ ਰਹਿਣ ਸਹਿਣ ਤੱਕ ਵੀ ਉਹ ਮਤਲਬ ਕਰਦੇ ਤੇ ਵੀ ਆਇਆ ਜੀ ਆਇਆਂ ਨੂੰ, ਦੱਸੋ ਕੰਮ, ਪਹਿਲ ਦੇ ਆਧਾਰ ਤੇ ਕੰਮ ਹੁੰਦੇ ਤੇ ਐਨ। ਮੈਂ ਕਹਿੰਦਾ ਵੀ ਇਹੋ ਜਿਹੇ ਬੰਦਿਆਂ ਨੂੰ ਕਿਸੇ ਪਾਰਟੀ ਨਾਲ ਆਣ ਕਿਤੇ, ਮੈਂ ਤਾਂ ਕਹਿੰਦਾ ਇਹੋ ਜਿਹੇ ਆਜ਼ਾਦ ਬੰਦੇ ਵੀ ਜਿੱਤ ਜਾਣ ਤਾਂ ਵੀ ਆਪਣੇ ਇਲਾਕੇ ਦਾ ਜਿਹੜਾ ਭਲਾ ਹੋ ਸਕਦਾ, ਕਿਉਂਕਿ ਬਹੁਤ ਧਰਤੀ ਨਾਲ ਜੁੜੇ ਹੋਏ ਬੰਦੇ ਆ, ਗੁਰੂ ਮਹਾਰਾਜ ਨੂੰ ਮੰਨਦੇ, ਹਰ ਗੱਲ ਨੂੰ ਜਾਣੀ ਸਮਝਦੇ ਆ।
ਉਹਨਾਂ ਨੇ ਸਾਡੀ ਇਸ ਗੱਲ ਦੇ ਵਿੱਚ ਪੂਰੀ ਮਦਦ ਕਰਕੇ, ਹਾਲਾਂਕਿ ਦੋ ਕੁ ਪਾਰਟੀਆਂ ਨੇ ਦੂਏ ਪਾਸੇ ਨੂੰ ਜ਼ੋਰ ਲਾ ਰੱਖਿਆ, ਸਾਡਾ ਜ਼ੋਰ ਲੱਗਾ ਸਹੀ ਪਾਸੇ ਨੂੰ, ਗੱਡੀ ਸਟਾਰਟ ਕਰਨ ਨੂੰ, ਦੋ ਚਾਰ ਬੰਦੇ ਸ਼ੋਬਲ ਦੇ ਪਿੱਛੇ ਨੂੰ ਧੱਕਾ ਲਾਣ, ਇਹ ਕਿਤੇ ਕੰਮ ਹੋ ਨਾ ਜਾਵੇ। ਪਰ ਫੇਰ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਉਹਨਾਂ ਬੰਦਿਆਂ ਦੇ ਸਹਿਯੋਗ ਦੇ ਨਾਲ ਇਹ ਕੰਮ ਜਿਹੜਾ ਸਾਡਾ 400-500 ਗੱਡੀ ਦਾ ਜਿਹੜਾ ਚੱਕਾ ਰਿੜਦਾ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਵੀਰਾਂ ਨੂੰ ਪਤਾ ਏ ਵੀ ਕੁਝ ਹੋਰ ਵੀ ਕੰਮ ਜਿਹੜਾ ਉਹ ਕਰਾ ਰਹੇ, ਹੋਰ ਵੀ ਇਹਦੇ ਇਲਾਵਾ ਵੀ ਉਹ ਕਹਿ ਰਹੇ ਕੁਝ, ਉਹ ਅਜੇ ਕਹਿੰਦੇ ਸਰਪ੍ਰਾਈਜ਼ ਤੁਹਾਨੂੰ ਦੱਸਾਂਗੇ ਬਾਅਦ ਚ ਵੀ ਕਿਆ ਹੋਣਾ। ਕੁਝ ਨਾ ਕੁਝ ਮੈਨੂੰ ਲੱਗਦਾ ਉਹ ਕੋਈ ਹੋਰ ਸਾਡਾ ਜਿਹੜਾ ਕੰਮ ਕਰਾਣਗੇ ਗੱਡੀਆਂ ਦਾ, ਜਾਂ ਹੋਰ ਵੀ ਇਲਾਕੇ ਦਾ ਜਾਣੀ ਰੁਜ਼ਗਾਰ ਦਾ ਕੰਮ, ਕਹਿੰਦੇ ਵੀ ਤੁਹਾਡੇ ਇਲਾਕੇ ਦੇ ਵਿੱਚ ਆਪਾਂ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਾਂਗੇ, ਮਿਹਨਤੀ ਲੋਕ ਆ, ਗਰੀਬ ਆ, ਵਧੀਆ ਬੰਦੇ ਆ, ਤੇ ਆਪਾਂ ਇੱਥੇ ਕੋਈ ਨਾ ਕੋਈ ਜਿੱਦਾਂ ਵੀ ਸਾਡੇ ਕੋਲ ਪਾਵਰ ਹੈ ਉਸ ਹਿਸਾਬ ਨਾਲ ਵਰਤਾਂਗੇ। ਸੋ ਹੁਣ ਅਜੇ ਵੀਰ ਦਾ ਸਾਰੇ ਜਾਣਦੇ ਵੀ ਲਾਲਪੁਰਾ ਜੀ ਵੀ ਜਿਹੜਾ ਰੋਜ਼ ਆ ਕੇ ਮੇਰੇ ਹਿਸਾਬ ਦੇ ਨਾਲ ਹਜ਼ਾਰਾਂ ਵਾਰ ਇਸ ਕੰਮ ਦੇ ਵਿੱਚ ਸਾਡੇ ਕੀਰਤਪੁਰ ਜਿਹੜਾ ਸਾਡਾ ਧਰਨਾ ਹੈ ਮੋੜ, ਇੱਥੇ ਹੀ ਆਇਆ ਹੋਊਗਾ ਵੀਰ ਸਾਡੇ ਕੋਲ। ਦਿਨ ਰਾਤ ਇੱਥੇ ਹੀ ਰੋਟੀ ਖਾਣੀ, ਆਣਾ ਜਾਣਾ, ਪੁੱਛਣਾ, ਕਦੇ ਐਸਐਸਪੀ ਰੋਪੜ, ਕਦੇ ਕਿਤੇ ਦਿੱਲੀ, ਕਦੇ ਉੱਥੇ, ਕਦੇ ਇੱਥੇ। ਕੋਈ ਮੇਰੇ ਹਿਸਾਬ ਨਾਲ ਜੇ ਕਿਸੇ ਇੱਕ ਪਰਿਵਾਰ ਨੂੰ ਆਮ ਨੂੰ ਕਹਿੰਦੇ ਵੀ ਦਿੱਲੀ ਜਾਇਆ ਚਾਰ ਵਾਰ, ਸਾਡੇ ਨਾਲ 8-9 ਵਾਰ ਦਿੱਲੀ ਗਿਆ, ਕਿੰਨੀਆਂ ਮੀਟਿੰਗਾਂ ਕਰਾਈਆਂ, ਕਿੰਨਾ ਜ਼ੋਰ ਨਾਲ ਕੰਮ ਕਰਾਇਆ, ਉਹ ਸਾਰੇ ਭਰਾਵਾਂ ਨੂੰ ਵੀ ਪਤਾ, ਸਾਨੂੰ ਵੀ ਪਤਾ ਹੈ। ਸੋ ਅਸੀਂ ਹੁਣ ਇਹ ਕਹਿਣਾ ਚਾਹੁੰਦੇ ਵੀ ਅਸੀਂ ਪਾਰਟੀ, ਇੱਕ ਤਾਂ ਬਹੁਤ ਬੰਦੇ ਨਾ ਟੈਗ ਠੋਕਦੇ ਜੀ ਇਹ ਬੀਜੇਪੀ ਫਲਾਣਾ, ਮੈਂ ਇਸ ਗੱਲ ਤੇ ਕਲੀਅਰ ਕਰ ਦਵਾਂ ਵੀ ਜੇ ਬੀਜੇਪੀ ਹੋਰ ਬੰਦਾ ਇੱਥੇ ਲਾਊਗੀ ਸਾਡੇ ਨਾ ਅੰਕਲ ਤੇ ਜਾਂ ਸਾਡੇ ਅਜੇ ਵੀਰ ਭਰਾ ਤੇ ਇਲਾਵਾ ਸਾਡੀ ਕੋਈ ਗੱਲਬਾਤ ਨਹੀਂ ਹੈ, ਸਾਡਾ ਕੋਈ ਲਿੰਗਾ ਦੇਗਾ ਨਹੀਂ। ਅਜੇ ਵੀਰ ਸਾਡਾ ਜਾਂ ਅੰਕਲ ਸਾਡੇ ਆਜ਼ਾਦ ਵੀ ਆ ਜਾਣਗੇ ਤਾਂ ਸਾਡਾ ਜਿਹੜਾ ਇਹ ਬਾਕੀ ਜਿਹੜੇ ਬੰਦੇ ਦੇ ਹੋਊਗੀ ਮਨ ਚ ਕੋਈ ਗੱਲ, ਉਹਨਾਂ ਦਾ ਪਤਾ ਨਹੀਂ। ਅਸੀਂ ਕਿਸੇ ਤਰ੍ਹਾਂ ਵੀ ਉਹ ਉਤਰਦੇ ਆ ਵੋਟਾਂ 'ਚ, ਚਾਹੇ ਕਿਸੇ ਕੰਮ ਦੇ ਨਾਲ ਚਾਹੇ ਆਜ਼ਾਦ ਆ ਜਾਣ, ਅਸੀਂ ਦਿਨ ਰਾਤ ਉਹਨਾਂ ਤੇ ਜਿਹੜਾ ਕਰਜ਼ ਫੇਰ ਵੀ ਉਤਾਰ ਨਹੀਂ ਸਕਦੇ, ਅਸੀਂ ਉਹਨਾਂ ਦੇ ਨਾਲ ਹੈ। ਇੱਥੇ ਤੱਕ ਸਾਡੇ ਸਾਰੇ ਭਰਾ ਕਹਿੰਦੇ, ਚਾਹੇ ਗਰੀਬ ਵੀ ਹੈਗੇ, ਵੀ ਜਿੰਨਿਆਂ ਕੋਲ ਕਾਰਾਂ ਏ ਆਪਣੇ ਕੋਲੋਂ ਤੇਲ ਪਾਣਾ, ਨਾਲ ਘੁੰਮਣਾ, ਆਪਣੀ ਡਿਊਟੀ ਸਮਝ ਕੇ ਘੁੰਮਣਾ। ਜਦ ਉਹ ਬੰਦਿਆਂ ਨੇ ਦਿਨ ਰਾਤ ਸਾਡੇ ਖਾਤਰ ਇੱਕ ਕਰਿਆ ਤਾਂ ਅਸੀਂ ਵੀ ਜਿਹੜਾ ਦਿਨ ਰਾਤ ਉਹਨਾਂ ਦੀ ਖਾਤਰ ਇੱਕ ਕਰਾਂਗੇ। ਪਰ ਜੇ ਹੁਣ ਕੱਲ੍ਹ ਨੂੰ ਮੈਂ ਤਾਂ ਸਾਫ਼ ਗੱਲ ਕਹੂੰਗਾ ਵੀ ਸਾਡਾ ਭਰਾ ਵੀ ਕਹੂਗਾ ਨਵਾਂ ਚਿਹਰਾ ਉਤਰ ਗਿਆ ਜੀ, ਉਹਦੀ ਮਦਦ ਕਰੋ, ਉਹ ਫਿਰ ਆਪਣੀ ਜਿਹੜੀ ਆ ਮੈਨੇਜਮੈਂਟ ਹੈ ਸੋਚ ਕੇ ਗੱਲ ਕਰੂਗੀ, ਕਿਉਂਕਿ ਅਸੀਂ ਆਪਣੇ ਇਸ ਪਰਿਵਾਰ ਨੂੰ, ਲਾਲਪੁਰਾ ਪਰਿਵਾਰ ਨੂੰ ਜਾਣਦੇ ਆ, ਤਕਰੀਬਨ ਬਹੁਤ ਲੋਕਾਂ 'ਚ ਵਿਚਰਦਾ ਹੈ, ਬਹੁਤ ਕੰਮ ਜਿਹੜੇ ਕਰਾ ਰਿਹਾ, ਮੇਰੇ ਸਾਹਮਣੇ ਦੀ ਗੱਲ ਹੈ। ਲਾਰਾ ਕੋਈ ਨਹੀਂ, ਜੇ ਹੋਣੇ ਵਾਲਾ ਕੰਮ ਆ ਤਾਂ 1 ਮਿੰਟ ਤੇ ਪਹਿਲਾਂ ਕੋਲੋਂ ਤੇਲ ਪਾ ਕੇ ਚੱਲ ਚੰਡੀਗੜ੍ਹ, ਕੋਲੋਂ ਤੇਲ ਪਾ ਕੇ ਇੱਥੇ ਮੀਟਿੰਗ, ਉੱਥੇ ਮੀਟਿੰਗ। ਚਾਹ ਉਹ ਦੁਕਾਨਾਂ ਦਾ ਮੁੱਦਾ ਏ ਜਿਹੜਾ ਮੇਰੇ ਹਿਸਾਬ ਨਾਲ ਪਿਛਲੇ 50-60 ਸਾਲ ਤੋਂ ਰੁੜਕੇ ਦਾ ਕੀਰਤਪੁਰ ਸਾਹਿਬ ਵਾਲਾ, ਕਿੱਥੇ ਤੱਕ ਇਹ ਕੰਮ ਹੋ ਰਿਹਾ। ਸੋ ਅਸੀਂ ਜਿਹੜੀ ਮਦਦ ਕਰਾਂਗੇ ਉਹ ਅਜੇ ਵੀਰ ਲਾਲਪੁਰਾ ਜੀ ਦੀ ਕਰਾਂਗੇ, ਨਾ ਕਿ ਪਾਰਟੀ ਦੀ। ਕਈ ਬੰਦਿਆਂ ਨੂੰ ਆਪਣੀਆਂ ਪਾਰਟੀਆਂ ਇਹ ਜੀ ਆ, ਬੀਜੇਪੀ ਦੇ ਆ, ਫਲਾਣੇ ਆ, ਅਸੀਂ ਕਿਸੇ ਦੇ ਨਹੀਂ ਹੈ, ਕੋਈ ਪਾਰਟੀ ਨਾਲ ਸਾਡਾ ਸੰਬੰਧ ਨਹੀਂ ਹੈ। ਇਹ ਵੀ ਮੈਂ ਕਲੀਅਰ ਕਰਦਾ। ਹੁਣ ਸਾਡੇ ਸਾਰੇ ਭਰਾਵਾਂ ਦਾ ਇਹ ਵੀ ਮੈਂ ਕਹਿਦਾ, ਸਾਡੇ ਦੋਵਾਂ ਭਾਈਆਂ ਦੀ ਗੱਲ ਨਹੀਂ, ਵਿੱਚ ਆ ਸਾਡੇ ਭਾਈ ਬੈਠੇ, ਕਿਉਂਕਿ ਜਿਹੜਾ ਹੁਣ ਸਾਡੇ ਲੋਕਾਂ ਦੇ ਹੱਥ ਫੜੂਗਾ, ਕੰਮ ਕਰਾਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਉਹਨਾਂ ਬੰਦਿਆਂ ਦੀ ਹੀ ਮਦਦ ਕਰਾਂਗੇ। ਬਾਕੀਆਂ ਦਾ ਪਰਨਾ ਦੂਆ ਪਾ ਕੇ ਅਸੀਂ ਪਿੰਡੋਂ ਪਿੰਡ ਜਿਹੜਾ ਬਾਹਰ ਕੱਢਾਂਗੇ ਬੰਦਿਆਂ ਨੂੰ।